ਸਿੱਖਾਂ ਦੀ ਆਵਾਜ਼ ਸਤਲੁਜ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਪਹੁੰਚੇ ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਹਰ ਸਾਲ ਪੋਹ ਦੇ ਮਹੀਨੇ ਇਹ ਧਰਤੀ ਵੈਰਾਗਮਈ ਹੋ ਜਾਂਦੀ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਿਤਾ ਦਸ਼ਮੇਸ਼ ਤੇ ਉਹਨਾਂ ਦੇ ਪਰਿਵਾਰ ਨੇ ਪੋਹ ਦੇ ਮਹੀਨੇ ਆਪਣਾ ਵਸਿਆ ਵਸਾਇਆ ਘਰ, ਹੱਸਦੀ ਵਸਦੀ ਨਗਰੀ ਧਰਤ ਅਨੰਦਪੁਰ ਸਾਹਿਬ ਦੀ ਛੱਡੀ। ਤੇ ਹਰ ਸਾਲ ਅਸੀਂ ਉਹਨਾਂ ਦੇ ਬਲੀਦਾਨ ਨੂੰ, ਉਹਨਾਂ ਦੀ ਕੁਰਬਾਨੀ ਨੂੰ ਤੇ ਉਹਨਾਂ ਦੀਆਂ ਸ਼ਹਾਦਤਾਂ ਨੂੰ ਨਮਨ ਕਰਦੇ ਹਾਂ। ਪੋਹ ਦਾ ਮਹੀਨਾ ਚੱਲ ਰਿਹਾ ਹੈ, ਸ਼ਹਾਦਤ ਦਾ ਸਫ਼ਰ ਚੱਲ ਰਿਹਾ ਹੈ ਤੇ ਅੱਜ ਬਾਤ ਪਾਵਾਂਗੇ ਸ਼ਹਾਦਤ ਦੀ, ਪਿਤਾ ਦਸ਼ਮੇਸ਼ ਦੀ ਕੁਰਬਾਨੀ ਦੀ, ਉਹਨਾਂ ਦੇ ਪਰਿਵਾਰ ਦੀ ਸ਼ਹਾਦਤ ਦੀ ਤੇ ਉਹਨਾਂ ਦੇ ਪਰਿਵਾਰ ਲਈ ਸਿੱਖੀ ਲਈ ਬਲੀਦਾਨ ਦੀ। ਸਾਡਾ ਸੁਭਾਗ ਹੈ ਕਿ ਅੱਜ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪਹੁੰਚੇ ਹਾਂ ਤੇ ਸਾਡੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹਜ਼ੂਰੀ ਕਥਾਵਾਚਕ ਭਾਈ ਸਤਵਿੰਦਰ ਸਿੰਘ ਜੀ ਨੇ। ਉਹਨਾਂ ਦੇ ਨਾਲ ਸਾਂਝ ਪਾਵਾਂਗੇ ਸ਼ਹਾਦਤ ਦੀ ਦਾਸਤਾਨ ਦੀ। ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਭ ਤੋਂ ਪਹਿਲਾਂ ਤੇ ਅਨੰਦਪੁਰ ਸਾਹਿਬ ਦੀ ਧਰਤੀ ਇੱਕ ਰਮਣੀਕ ਸਥਾਨ, ਅੱਜ ਵੀ ਹਜ਼ਾਰਾਂ ਕਰੋੜਾਂ ਦੇ ਵਿੱਚ ਸੰਗਤ ਇੱਥੇ ਨਤਮਸਤਕ ਹੋਣ ਪਹੁੰਚਦੀ ਹੈ। ਪੋਹ ਦੇ ਮਹੀਨੇ ਗੁਰੂ ਸਾਹਿਬ ਨੇ ਆਪਣਾ ਹੱਸਦਾ ਵਸਦਾ ਘਰ ਛੱਡਿਆ। ਪਹਾੜੀ ਰਾਜਿਆਂ ਨੇ ਕਸਮਾਂ ਖਾਧੀਆਂ ਕਿ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਓ। ਆਖਿਰ ਕਿਉਂ ਪਹਾੜੀ ਰਾਜੇ ਚਾਹੁੰਦੇ ਸੀ ਕਿ ਗੁਰੂ ਸਾਹਿਬ ਅਨੰਦਪੁਰ ਸਾਹਿਬ ਛੱਡ ਕੇ ਚਲੇ ਜਾਣ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਧਰਮ ਰੱਖਿਅਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਉੱਨੀ ਜੂਨ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਰਾਜਾ ਦੀਪ ਚੰਦ ਦੀ ਵਿਧਵਾ ਰਾਣੀ ਰਾਣੀ ਚੰਪਾ ਦੇ ਪਾਸੋਂ ਇਸ ਥੇਹ ਨੂੰ, ਇਸ ਧਰਤੀ ਨੂੰ ਮੁੱਲ ਖਰੀਦ ਕਰਕੇ ਆਪਣੇ ਸਤਿਕਾਰਯੋਗ ਪੂਜਨੀਕ ਮਾਤਾ ਮਾਤਾ ਨਾਨਕੀ ਜੀ ਦੇ ਨਾਮ 'ਤੇ ਨਗਰ ਵਸਾਇਆ। ਨਗਰ ਦਾ ਨਾਮ ਰੱਖਿਆ ਚੱਕ ਮਾਤਾ ਨਾਨਕੀ ਜੀ। ਪੱਚੀ ਮਈ ਸੰਨ ਸੋਲਾਂ ਸੌ ਪਝੱਤਰ ਨੂੰ ਕਸ਼ਮੀਰੀ ਪੰਡਤ ਔਰੰਗਜ਼ੇਬ ਦੇ ਸਤਾਏ ਹੋਏ ਕਿਰਪਾ ਰਾਮ ਬ੍ਰਾਹਮਣ ਦੀ ਅਗਵਾਈ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ। ਬੇਨਤੀ ਕੀਤੀ, ਮਹਾਰਾਜ ਜੀ, ਸਾਡਾ ਧਰਮ ਖਤਰੇ ਵਿੱਚ ਹੈ। ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਸਾਡੇ ਧਾਰਮਿਕ ਚਿੰਨ੍ਹ ਜਨੇਊ, ਧੋਤੀ, ਟੋਪੀ, ਬੋਦੀ ਨੂੰ ਜ਼ਬਰਦਸਤੀ ਉਤਾਰ ਰਿਹਾ ਹੈ। ਜੰਮੂ ਕਸ਼ਮੀਰ ਦਾ ਹਾਕਮ ਸ਼ੇਰ ਅਫਗਾਨ ਖਾਂ ਸਾਡੇ 'ਤੇ ਬਹੁਤ ਭਾਰੀ ਅੱਤਿਆਚਾਰ ਕਰ ਰਿਹਾ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੁਖੀ ਲਾਚਾਰਾਂ ਬੇਵਸ ਪੰਡਤਾਂ ਬ੍ਰਾਹਮਣਾਂ ਦੀ ਫਰਿਆਦ ਸੁਣ ਕਰਕੇ ਉਹਨਾਂ ਨੂੰ ਧੀਰਜ ਅਤੇ ਹੌਸਲਾ ਦਿੱਤਾ ਅਤੇ ਬਚਨ ਕਹੇ ਕਿ ਜਾਓ, ਸਾਡੇ ਵੱਲੋਂ ਜਾ ਕੇ ਬਾਦਸ਼ਾਹ ਔਰੰਗਜ਼ੇਬ ਨੂੰ ਇਹ ਬਚਨ ਕਹੋ ਕਿ ਜੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਇਸਲਾਮ ਪ੍ਰਵਾਨ ਕਰ ਲੈਂਦੇ ਹਨ ਤਾਂ ਅਸੀਂ ਸਾਰੇ ਹੀ ਉਹਨਾਂ ਦੇ ਮਗਰ ਚੱਲ ਕਰਕੇ ਇਸਲਾਮ ਧਰਮ ਨੂੰ ਪ੍ਰਵਾਨ ਕਰ ਲਵਾਂਗੇ। ਅਗਰ ਜੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਇਸਲਾਮ ਪ੍ਰਵਾਨ ਨਹੀਂ ਕਰਦੇ ਤਾਂ ਅਸੀਂ ਆਪਣਾ ਕਦਾਚਿਤ ਧਰਮ ਨਹੀਂ ਤਿਆਗਾਂਗੇ। ਸੋ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਗੁਰਦੁਆਰਾ ਥੜਾ ਸਾਹਿਬ, ਜੋ ਸਭ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਉਸ ਥਾਂ ਨੂੰ ਆਬਾਦ ਕੀਤਾ, ਆਪਣੇ ਮਹਿਲ ਰਹਿਣ ਵਾਸਤੇ ਸੋਹਣੇ ਮਹਿਲ ਬਣਾਏ, ਭੋਰਾ ਸਾਹਿਬ ਬਣਾਇਆ।
ਹੂੰ
ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਜਿਨ੍ਹਾਂ ਨੇ ਸੱਤ ਕੁ ਸਾਲ ਦੀ ਉਮਰ ਦੇ ਵਿੱਚ ਪਟਨਾ ਸਾਹਿਬ ਦੀ ਧਰਤੀ ਤੋਂ ਚਾਲਾ ਪਾ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਭਾਗ ਲਾਇਆ, ਆਪਣੇ ਮੁਬਾਰਕ ਚਰਨ ਪਾਏ। ਦਸ਼ਮੇਸ਼ ਪਿਤਾ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸਰੀਰਕ ਉਮਰ ਉਸ ਸਮੇਂ ਤਕਰੀਬਨ ਨੌ ਸਾਲ ਦੀ ਸੀ।
ਹੂੰ
ਜਦੋਂ ਪਿਤਾ ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਇਹਨਾਂ ਕਸ਼ਮੀਰੀ ਪੰਡਤਾਂ ਦੀ, ਦੁਖੀਆਂ ਦੀ, ਲਾਚਾਰਾਂ ਦੀ ਬਾਂਹ ਆਪ ਕਿਰਪਾ ਕਰਕੇ ਫੜੋ, ਇਹਨਾਂ ਦਾ ਧਰਮ ਜੋ ਖਤਰੇ ਵਿੱਚ ਆਪ ਜੀ ਬਚਾਓ। ਸੋ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਹਿੰਦ ਧਰਮ ਦੀ ਧੋਤੀ ਟਿੱਕੇ ਬੋਦੀ ਜਨੇਊ ਦੀ ਖਾਤਰ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਲਾ ਪਾ ਕਰਕੇ ਆਪ ਜਾ ਕਰਕੇ ਆਗਰੇ ਦੀ ਧਰਤੀ 'ਤੇ ਆਪਣੀ ਗ੍ਰਿਫਤਾਰੀ ਦਿੱਤੀ ਔਰ ਦਿੱਲੀ ਵਿਖੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਦੀ ਕੈਦ ਵਿੱਚ ਅਸਹਿ ਅਕਹੇ ਕਸ਼ਟ ਸਹਾਰੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਤਿੰਨ ਗੁਰਸਿੱਖ ਭਾਈ ਸਾਹਿਬ ਭਾਈ ਮਤੀ ਦਾਸ, ਭਾਈ ਸਾਹਿਬ ਭਾਈ ਸਤੀ ਦਾਸ, ਭਾਈ ਸਾਹਿਬ ਭਾਈ ਦਿਆਲਾ ਜੀ ਨੂੰ
ਹੂੰ
ਆਰੇ ਨਾਲ ਚੀਰ ਕਰਕੇ, ਦੇਗ ਵਿੱਚ ਉਬਾਲ ਕਰਕੇ ਔਰ ਰੂੰ ਵਿੱਚ ਬੰਨ੍ਹ ਕਰਕੇ ਤਰਤੀਬ ਵਾਰ ਸ਼ਹੀਦ ਕਰ ਦਿੱਤਾ ਗਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਧਰਮ ਤੋਂ ਡੁਲਾਉਣ ਵਾਸਤੇ ਗੁਰੂ ਕੇ ਸਿੱਖਾਂ ਨੂੰ ਵੀ ਤਰ੍ਹਾਂ ਤਰ੍ਹਾਂ ਦੇ ਲਾਲਚ ਅਤੇ ਤਸੀਹੇ ਦਿੱਤੇ ਗਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਤਸੀਹਿਆਂ ਨੂੰ ਆਪਣੇ ਸਰੀਰ 'ਤੇ ਬਰਦਾਸ਼ਤ ਕਰਦਿਆਂ ਹੋਇਆਂ ਔਰੰਗਜ਼ੇਬ ਬਾਦਸ਼ਾਹ ਨੂੰ ਐਸਾ ਜ਼ੁਲਮ ਕਰਨ ਤੋਂ ਵਰਜਿਆ, ਪਰ ਹਕੂਮਤ ਦੇ ਨਸ਼ੇ ਵਿੱਚ ਅੰਨ੍ਹੇ ਹੋਏ ਔਰੰਗਜ਼ੇਬ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਨਾ ਮੰਨਿਆ, ਜਿਸ ਕਰਕੇ ਗਿਆਰਾਂ ਨਵੰਬਰ ਸੰਨ ਸੋਲਾਂ ਸੌ ਪਝੱਤਰ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਹੋਈ।
ਹੂੰ ਹੂੰ
ਸਾਹਿਬਾਂ ਦਾ ਪਾਵਨ ਸੀਸ ਲੈ ਕਰਕੇ ਦਿੱਲੀ ਤੋਂ ਚਾਲਾ ਪਾ ਕੇ ਤਰਤੀਬਵਾਰ ਪੜਾਵਰ ਪੜਾਅ ਅਮਰ ਸ਼ਹੀਦ ਭਾਈ ਸਾਹਿਬ ਭਾਈ ਜੈਤਾ ਬਾਬਾ ਜੀਵਨ ਸਿੰਘ ਜੀ ਸ੍ਰੀ ਕੀਰਤਪੁਰ ਸਾਹਿਬ ਦੀ ਧਰਤੀ 'ਤੇ ਪਹੁੰਚੇ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਸੁਨੇਹਾ ਭੇਜਿਆ, ਸਾਹਿਬ ਜੀ ਆਪਣੇ ਪਰਿਵਾਰ ਸਮੇਤ ਕੀਰਤਪੁਰ ਸਾਹਿਬ ਤੋਂ ਪਿਤਾ ਸਤਿਗੁਰੂ ਜੀ ਦਾ ਪਾਵਨ ਸੀਸ ਲਿਆ ਕਰਕੇ ਸ੍ਰੀ ਅਨੰਦਪੁਰ ਸਾਹਿਬ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ ਅੰਤਿਮ ਸੰਸਕਾਰ ਕੀਤਾ। ਉਸ ਸਮੇਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਕਿ ਐਸਾ ਸਮਾਂ ਆਵੇਗਾ, ਇਹੋ ਜਿਹਾ ਅਸੀਂ ਸਿੱਖ ਸਜਾਵਾਂਗੇ ਜਿਹੜਾ ਲੱਖਾਂ ਕਰੋੜਾਂ ਦੇ ਵਿੱਚ ਵੀ ਲੋਕ ਛੁਪ ਨਹੀਂ ਸਕੇਗਾ, ਆਪਣੀ ਪਛਾਣ ਆਪ ਹੋਵੇਗਾ। ਚੌਵੀ ਸਾਲ ਦਾ ਸਮਾਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਤਿਆਰੀ ਕਰਦਿਆਂ ਲਾਇਆ। ਸੰਨ ਆਇਆ ਸੰਨ ਸੋਲਾਂ ਸੌ ਨੜਿਨਵੇਂ ਦੀ ਇੱਕ ਵਿਸਾਖੀ, ਇੱਕ ਵਿਸਾਖ ਵਾਲਾ ਦਿਨ।
ਹੂੰ
ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਰੀ ਤਿਆਰੀ ਕਰਵਾਈ, ਦੇਸ਼ਾਂ ਵਿਦੇਸ਼ਾਂ ਦੀਆਂ ਸਿੱਖ ਸੰਗਤਾਂ ਦੇ ਨਾਮ ਹੁਕਮਨਾਮੇ ਭੇਜੇ। ਇੱਕ ਵਿਸਾਖ ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਤਰਤੀਬ ਵਾਰ ਗੁਰੂ ਕੇ ਸਿੱਖਾਂ ਦੇ ਕੋਲੋਂ ਵਾਰ-ਵਾਰ ਪੰਜ ਸੀਸ ਮੰਗੇ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਮੰਨਦਿਆਂ ਹੋਇਆਂ ਤਰਤੀਬ ਵਾਰ ਭਾਈ ਸਾਹਿਬ ਭਾਈ ਦਇਆ ਰਾਮ, ਭਾਈ ਸਾਹਿਬ ਭਾਈ ਧਰਮਦਾਸ, ਭਾਈ ਹਿੰਮਤ ਰਾਏ, ਭਾਈ ਮੋਹਕਮ ਚੰਦ, ਭਾਈ ਸਾਹਿਬ ਚੰਦ ਜੀ, ਪੰਜਾਂ ਗੁਰਸਿੱਖਾਂ ਨੇ ਸਤਿਗੁਰੂ ਪਾਤਸ਼ਾਹ ਜੀ ਨੂੰ ਸੀਸ ਭੇਟ ਕੀਤੇ। ਸਾਹਿਬਾਂ ਨੇ ਪੰਜਾਂ ਗੁਰਸਿੱਖਾਂ ਦੇ ਨਾਵਾਂ ਨਾਲ ਸਿੰਘ ਸ਼ਬਦ ਲਾਇਆ, ਪਦਵੀ ਬਖਸ਼ੀ, ਤੁਸੀਂ ਸਾਡੇ ਪੰਜ ਪਿਆਰੇ ਹੋ, ਪੰਥ ਪ੍ਰਗਟ ਕੀਤਾ, ਤੁਸੀਂ ਖਾਲਸਾ ਹੋ। ਰਹਿਣੀ ਬਹਿਣੀ ਤੋਂ ਜਾਣੂ ਕਰਵਾਇਆ। ਆਪ ਉਹਨਾਂ ਦੇ ਪਾਸੋਂ ਸਤਿਗੁਰੂ ਪਾਤਸ਼ਾਹ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਇਸ ਤਰ੍ਹਾਂ ਹਜ਼ਾਰਾਂ ਦੀ ਤਾਦਾਦ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਸਿੱਖ ਸੰਗਤਾਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਨ ਲੱਗੀਆਂ।
ਹੂੰ
ਜਿਨ੍ਹਾਂ ਹਿੰਦੂਆਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਹਿੰਦੂਆਂ ਦੀ ਧਰਮ ਦੀ ਖਾਤਰ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦਿੱਤੀ ਸੀ, ਉਹ ਬਾਈ ਧਾਰ ਦੇ ਪਹਾੜੀ ਰਾਜੇ, ਜਿਨ੍ਹਾਂ ਦੇ ਵਿੱਚ ਇਸ ਰਿਆਸਤ ਦਾ ਰਾਜਾ ਰਾਜਾ ਬਿਲਾਸਪੁਰ ਰਾਜਾ ਭੀਮ ਚੰਦ, ਜਿਸ ਦੇ ਦਾਦੇ ਰਾਜਾ ਤਾਰਾ ਚੰਦ ਨੂੰ ਸਤਿਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਬਵੰਜਾ ਰਾਜਿਆਂ ਸਮੇਤ ਰਿਹਾ ਕਰਵਾਇਆ ਸੀ।
ਹੂੰ
ਉਸ ਦਾ ਬਾਪ ਰਾਜਾ ਦੀਪ ਚੰਦ ਸੱਤਵੇਂ ਪਾਤਸ਼ਾਹ ਜੀ ਦੇ ਸਮੇਂ ਵੀ ਹੰਕਾਰ ਵਿੱਚ ਚੜ੍ਹ ਕਰਕੇ ਆਇਆ, ਪਰ ਗੁਰੂ ਸਾਹਿਬ ਮਹਾਰਾਜ ਜੀ ਨੇ ਉਸ ਦਾ ਹੰਕਾਰ ਤੋੜਿਆ। ਉਸ ਦੀਪ ਚੰਦ ਦਾ ਪੁੱਤਰ ਰਾਜਾ ਭੀਮ ਚੰਦ, ਜਿਸ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਅਕਾਰਨ ਹੀ ਵੈਰ ਸਹੇੜਿਆ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਖੰਡੇ ਬਾਟੇ ਦੀ ਦਾਤ ਬਖਸ਼ਿਸ਼ ਕਰ ਰਹੇ ਸਨ, ਤਾਂ ਪਹਾੜੀ ਰਾਜੇ ਇਕੱਠੇ ਹੋ ਕਰਕੇ ਚੱਲ ਕਰਕੇ ਆਏ ਕਿ ਸਾਨੂੰ ਵੀ ਅੰਮ੍ਰਿਤ ਛਕਾਓ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਚਨ ਕਹੇ ਕਿ ਇੱਕੇ ਖੰਡੇ ਔਰ ਇੱਕੇ ਬਾਟੇ ਦੇ ਵਿੱਚੋਂ ਤੁਹਾਨੂੰ ਅੰਮ੍ਰਿਤ ਛਕਾਇਆ ਜਾਏਗਾ। ਜੇ ਤੁਹਾਨੂੰ ਊਚ ਨੀਚ ਭੇਦ ਭਾਵ ਕਿਸੇ ਤਰ੍ਹਾਂ ਦਾ ਮਨਜ਼ੂਰ ਨਹੀਂ, ਤਾਂ ਤੁਸੀਂ ਗੁਰੂ ਕੀ ਦਾਤ ਅੰਮ੍ਰਿਤ ਛਕ ਸਕਦੇ ਹੋ।
ਹੂੰ
ਹੰਕਾਰੀ ਪਹਾੜੀ ਰਾਜੇ ਕਹਿਣ ਲੱਗੇ, ਮਹਾਰਾਜ ਸਾਨੂੰ ਇਹ ਮਨਜ਼ੂਰ ਨਹੀਂ, ਅਸੀਂ ਉੱਚੀਆਂ ਜਾਤਾਂ ਵਾਲੇ ਹਾਂ, ਸਾਨੂੰ ਵੱਖਰਾ ਅੰਮ੍ਰਿਤ ਤਿਆਰ ਕਰਕੇ ਛਕਾਇਆ ਜਾਏ।
ਹੂੰ
ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਗੁਰੂ ਕਾ ਅੰਮ੍ਰਿਤ ਇੱਕੋ ਹੀ ਹੈ, ਇੱਕੇ ਹੀ ਖੰਡੇ ਬਾਟੇ ਦੇ ਦੁਆਰਾ ਛਕਾਇਆ ਜਾਏਗਾ ਔਰ ਇੱਕੇ ਹੀ ਖੰ ਬਾਟੇ ਦੇ ਵਿੱਚੋਂ ਅੰਮ੍ਰਿਤ ਛਕ ਕਰਕੇ ਸਾਰੇ ਸਿੱਖ ਬਰਾਬਰ ਆਪਣੇ ਭਾਈ ਭਾਈ ਹੋਣਗੇ। ਪਹਾੜੀ ਰਾਜੇ ਜਿਹੜੇ ਜਾਤ ਪਾਤ ਦੇ ਵਿੱਚ ਗਰਸੇ ਹੋਏ ਸਨ, ਰਾਜ ਭਾਗ ਕੋਲ ਹੋਣ ਕਰਕੇ ਹੰਕਾਰ ਦੇ ਘੋੜੇ 'ਤੇ ਚੜ੍ਹੇ ਹੋਏ ਬੜੇ ਹੰਕਾਰੀ ਸਨ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨਾ ਮੰਨੇ ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਕਿ ਜੇ ਤੁਸੀਂ ਸਾਡਾ ਬਚਨ ਨਹੀਂ ਮੰਨਦੇ ਤਾਂ ਤੁਹਾਨੂੰ ਅੰਮ੍ਰਿਤ ਨਹੀਂ ਛਕਾਇਆ ਜਾਏਗਾ।
ਹੂੰ
ਸੋ ਇਹ ਸਾਰੇ ਰਾਜੇ ਜਿਹੜੇ ਸਨ ਬੇਮੁਖ ਹੋ ਕੇ ਗੁਰੂ ਸਾਹਿਬ ਮਹਾਰਾਜ ਜੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪਣੇ ਵਾਪਸ ਰਾਜਧਾਨੀਆਂ ਨੂੰ ਪਹੁੰਚ ਗਏ। ਰਾਜਾ ਭੀਮ ਚੰਦ, ਜਿਸ ਨੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨਾਲ ਅਕਾਰਨ ਹੀ ਬੜਾ ਵੈਰ ਸਹੇੜਿਆ। ਪਹਿਲਾਂ ਹਾਥੀ ਮੰਗਣ ਦਾ ਬਹਾਨਾ ਲਾਇਆ ਕਿ ਸਾਨੂੰ ਪ੍ਰਸਾਦੀ ਹਾਥੀ ਦਿੱਤਾ ਜਾਏ, ਚਾਂਦਨੀ ਚੰ ਚੰਦਨ ਦੀ ਚੌਂਕੀ ਦਿੱਤੀ ਜਾਏ, ਸੋਹਣੀ ਢਾਈ ਲੱਖ ਰੁਪਈਏ ਦੀ ਬਣੀ ਹੋਈ ਚਾਂਦਨੀ ਸਾਨੂੰ ਦਿੱਤੀ ਜਾਏ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸਾਰੀਆਂ ਚੀਜ਼ਾਂ ਦੇਣ ਤੋਂ ਨਾ ਕਰ ਦਿੱਤੀ, ਤਾਂ ਰਾਜਾ ਭੀਮ ਚੰਦ ਨੇ ਅਕਾਰਨ ਹੀ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨਾਲ ਦਿਨ ਬ ਦਿਨ ਬਹੁਤ ਭਾਰੀ ਅੱਤ ਦਰਜੇ ਦੀ ਈਰਖਾ ਤੇ ਵੈਰ ਕੀਤਾ। ਸੋ ਆਪਣੇ ਸੰਗੀ ਸਾਥੀ ਜੋ ਬਾਈ ਧਾਰ ਦੇ ਪਹਾੜੀ ਰਾਜੇ ਸਨ, ਉਹਨਾਂ ਵਿੱਚੋਂ ਮੁਖੀ ਰਾਜਾ ਸੀ ਰਾਜਾ ਭੀਮ ਚੰਦ, ਕਿਰਪਾਲ ਕਟੋਚੀਆ।
ਹੂੰ।
ਸੋ ਇਹਨਾਂ ਰਾਜਿਆਂ ਨੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਅਕਾਰਨ ਹੀ ਸਿਰੇ ਦਾ ਵੈਰ ਕੀਤਾ। ਸ਼੍ਰੀ ਅਨੰਦਪੁਰ ਸਾਹਿਬ ਦੇ ਉੱਪਰ ਚੜ੍ਹਾਈ ਕਰਨ ਵਾਸਤੇ ਯਤਨ ਕਰਨ ਲੱਗੇ। ਦੂਸਰੇ ਪਾਸੇ ਨਾਹਨ ਰਾਸ ਰਿਆਸਤ ਦਾ ਰਾਜਾ ਮੇਦਨੀ ਪ੍ਰਕਾਸ਼, ਜਿਸ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਕਿਰਪਾ ਕਰਕੇ ਆਓ, ਮੇਰੇ ਗ੍ਰਹਿ ਵਿਖੇ ਚਰਨ ਪਾਓ, ਮੇਰੀ ਇਸ ਧਰਤੀ ਨੂੰ ਪਵਿੱਤਰ ਕਰੋ। ਸਤਿਗੁਰੂ ਪਾਤਸ਼ਾਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕਰਕੇ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ ਮੰਨ ਕੇ ਪੌਂਟਾ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਸੋ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕੁਝ ਸਮਾਂ ਬਤੀਤ ਕੀਤਾ। ਉੱਥੇ ਹੀ ਪਹਿਲਾ ਯੁੱਧ ਬਾਈ ਧਾਰ ਦੇ ਪਹਾੜੀ ਰਾਜਿਆਂ ਦੇ ਨਾਲ ਹੋਇਆ, ਜਿਸ ਵਿੱਚ ਰਾਜਾ ਭੀਮ ਚੰਦ ਦਾ ਕੁੜਮ ਰਾਜਾ ਫਤਿਹ ਸ਼ਾਹ ਰਾਜਾ ਫਤਿਹ ਸ਼ਾਹ ਰਾਜਾ ਮੇਦਨੀ ਪ੍ਰਕਾਸ਼ ਦੀ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਈ ਸਾਲਾਂ ਤੋਂ ਚੱਲਦੀ ਹੋਈ ਲੜਾਈ ਨੂੰ ਸਮਾਪਤ ਕਰਕੇ ਉਹਨਾਂ ਦੋਵਾਂ ਰਾਜਿਆਂ ਦੀ ਸੁਲ੍ਹਾ ਕਰਵਾਈ ਸੀ, ਮੇਲ ਮਿਲਾਪ ਕਰਵਾਇਆ ਸੀ। ਪਰ ਗੁਰੂ ਸਾਹਿਬ ਮਹਾਰਾਜ ਜੀ ਦਾ ਪਰਉਪਕਾਰ ਭੁੱਲ ਕਰਕੇ ਪਹਾੜੀ ਰਾਜਿਆਂ ਨੇ ਸਤਿਗੁਰੂ ਸਾਹਿਬ ਜੀ ਦੇ ਉੱਪਰ ਚੜ੍ਹਾਈ ਕੀਤੀ। ਭਗਾਣੀ ਦੇ ਮੈਦਾਨ 'ਤੇ ਪਹਿਲਾ ਵੱਡਾ ਮਹਾਨ ਯੁੱਧ ਹੋਇਆ, ਜਿਸ ਜੰਗ ਦੇ ਵਿੱਚ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਹੱਥੋਂ ਪਹਾੜੀ ਰਾਜਿਆਂ ਦਾ ਸੂਰਮਾ ਰਾਜਾ ਹਰੀਚੰਦ ਗੁਰੂ ਸਾਹਿਬ ਜੀ ਦੇ ਤੀਰ ਨਾਲ ਮਾਰਿਆ ਗਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਭੂਆ ਦੇ ਪੁੱਤਰ, ਬੀਬੀ ਵੀਰੋ ਦੇ ਪੁੱਤਰ ਭਾਈ ਸੰਗੋ ਸ਼ਾਹ, ਭਾਈ ਜੀਤਮਲ, ਪੀਰ ਬੁੱਧੂ ਸ਼ਾਹ ਦੇ ਦੋ ਪੁੱਤਰ ਸੱਤ ਸੌ ਮੁਰੀਦ, ਉਹਨਾਂ ਦੇ ਵਿੱਚੋਂ ਕਾਫੀ ਮੁਰੀਦ ਔਰ ਉਸ ਦੇ ਭਰਾ ਗੁਰੂ ਕੇ ਸਿੱਖ ਇਸ ਜੰਗ ਮੈਦਾਨ ਦੇ ਸ਼ਹੀਦੀਆਂ ਪ੍ਰਾਪਤ ਗਏ ਕਰ ਗਏ। ਪਹਾੜੀਆਂ ਦਾ ਵੀ ਬਹੁਤ ਸਾਰਾ ਭਾਰੀ ਨੁਕਸਾਨ ਹੋਇਆ। ਸੋ ਪੌਂਟਾ ਸਾਹਿਬ ਦੀ ਧਰਤੀ ਤੋਂ ਚਾਲਾ ਪਾ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੁਬਾਰਾ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ। ਰਾਜਾ ਭੀਮ ਚੰਦ ਨੇ ਇਸ ਗੁਨਾਹ ਦੀ ਮੁਆਫੀ ਮੰਗੀ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਆਪਣਾ ਵਜ਼ੀਰ ਘੱਲ ਕੇ ਕਿ ਮਹਾਰਾਜ, ਸਾਡੇ ਕੋਲੋਂ ਗਲਤੀ ਹੋ ਗਈ, ਸਾਨੂੰ ਬਖਸ਼ ਲਓ। ਸੋ ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਆਏ, ਦੁਬਾਰਾ ਫਿਰ ਮਲ ਮੇਲ ਮਿਲਾਪ ਕੀਤਾ। ਦੂਸਰੇ ਪਾਸੇ ਦਿੱਲੀ ਸਰਕਾਰ ਦਾ ਇੱਕ ਹਾਕਮ ਆਪਣੇ ਸੰਗੀ ਸਾਥੀਆਂ ਫੌਜਾਂ ਨੂੰ ਲੈ ਕਰਕੇ ਪਹਾੜੀ ਰਾਜਿਆਂ ਦੇ ਪਾਸੋਂ ਟੈਕਸ ਉਗਰਾਉਣ ਵਾਸਤੇ ਉਸਨੇ ਯਤਨ ਕੀਤਾ। ਸੋ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਪਹਾੜੀ ਰਾਜਿਆਂ ਦੀ ਬੇਨਤੀ ਮੰਨ ਕਰਕੇ ਦਿੱਲੀ ਸਰਕਾਰ ਦੇ ਨਾਲ ਟੱਕਰ ਲਈ, ਜਿਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਥੋਂ ਦੂਰ ਪਹਾੜਾਂ ਦੇ ਵਿੱਚ ਜਾ ਕਰਕੇ ਯੁੱਧ ਕੀਤਾ। ਇਸ ਜੰਗ ਦੇ ਵਿੱਚ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਜਿੱਤ ਹੋਈ। ਪਹਾੜੀ ਰਾਜਿਆਂ ਦੀ ਗੁਰੂ ਸਾਹਿਬ ਜੀ ਨੇ ਸਹਾਇਤਾ ਕੀਤੀ। ਸੋ ਐਸੇ ਕਿਰਤਕਨ ਹਿੰਦੂ ਪਹਾੜੀ ਰਾਜੇ ਜਿਨ੍ਹਾਂ ਨੇ ਕਲਗੀਧਰ ਸਤਿਗੁਰੂ ਪਾਤਸ਼ਾਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਸਤਿਕਾਰਯੋਗ ਪਿਤਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦਾਦਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਭੁੱਲ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਦੇ ਉੱਪਰ ਕਈ ਵਾਰੀ ਚੜ੍ਹਾਈਆਂ ਕੀਤੀਆਂ ਔਰ ਦਿੱਲੀ ਸਰਕਾਰ ਦੇ ਨਾਲ ਸੁਲ੍ਹਾ ਕਰਕੇ, ਚਿੱਠੀਆਂ ਪਾ ਕਰਕੇ, ਮੁਲਾਕਾਤਾਂ ਕਰਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੱਢਣ ਦਾ ਉਹਨਾਂ ਨੇ ਯਤਨ ਕੀਤਾ।
ਹੂੰ
ਪਹਿਲਾ ਲੰਮਾ ਘੇਰਾ ਉਹਨਾਂ ਨੇ ਸੰਨ ਸਤਾਰਾਂ ਸੌ ਦੇ ਵਿੱਚ ਪਾਇਆ। ਇੱਕ ਮਸਤ ਹਾਥੀ ਤਿਆਰ ਕਰਕੇ ਲਿਆਂਦਾ ਸੰਨ ਸਤਾਰਾਂ ਸੌ ਦੇ ਵਿੱਚ, ਜਿਸ ਦਾ ਮੁਕਾਬਲਾ ਅਮਰ ਸ਼ਹੀਦ ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਨੇ ਕੀਤਾ। ਹਾਥੀ ਨੂੰ ਮਾਤ ਪਾਈ। ਇਸ ਜੰਗ ਦੇ ਵਿੱਚ ਰਾਜਾ ਭੀਮ ਚੰਦ ਦਾ ਸਾਲਾ ਰਾਜਾ ਕੇਸਰੀ ਚੰਦ ਮਾਰਿਆ ਗਿਆ। ਸੋ ਇਸ ਤੋਂ ਬਾਅਦ ਲਗਭਗ ਚਾਰ ਸਾਲ ਸੰਨ ਸਤਾਰਾਂ ਸੌ ਚਾਰ ਦੇ ਵਿੱਚ, ਜੋ ਇਹ ਮਹੀਨਾ ਚੱਲ ਰਿਹਾ ਪੋਹ ਦਾ ਮਹੀਨਾ, ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਔਰ ਦਿੱਲੀ ਸਰਕਾਰ ਨੇ, ਜਿਨ੍ਹਾਂ ਵਿੱਚ ਲਾਹੌਰੀ ਸੂਬਾ ਜ਼ਬਰਦਸਤ ਖਾਂ, ਸਰਹੰਦੀ ਸੂਬਾ ਵਜ਼ੀਰ ਖਾਂ ਔਰ ਦਿੱਲੀ ਸਰਕਾਰ ਦੇ ਸੂਬੇ ਸਾਰਿਆਂ ਨੇ ਰਲ ਮਿਲ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਮਈ ਮਹੀਨੇ ਦੇ ਵਿੱਚ ਸੰਨ ਸਤਾ ਸਤਾਰਾਂ ਸੌ ਚਾਰ ਮਈ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਔਰ ਇਹ ਘੇਰਾ ਲਗਭਗ ਛੇ ਸੱਤ ਮਹੀਨੇ ਲਗਾਤਾਰ ਪਿਆ ਰਿਹਾ। ਪਹਾੜੀ ਰਾਜਿਆਂ ਨੇ ਆਪਣੀ ਤਰਫੋਂ ਆਟੇ ਦੀਆਂ ਗਊਆਂ ਬਣਾ ਕਰਕੇ ਥਾਲ 'ਚ ਰੱਖ ਕਰਕੇ ਕਸਮਾਂ ਚੁੱਕੀਆਂ, ਸਹੁੰ ਖਾਧੀਆਂ ਔਰ ਇਸੇ ਤਰ੍ਹਾਂ ਹੀ ਦਿੱਲੀ ਸਰਕਾਰ ਦੇ ਜੋ ਪਿਆਦੇ ਸਨ, ਸੂਬੇ ਸਨ, ਉਹਨਾਂ ਨੇ ਵੀ ਕੁਰਾਨ ਸ਼ਰੀਫ ਆਪਣੇ ਸਿਰ 'ਤੇ ਚੁੱਕ ਕਰਕੇ ਆਪਣੇ ਮੁੱਲਾਂ ਕਾਜ਼ੀਆਂ ਨੂੰ ਘੱਲ ਕਰਕੇ ਗੁਰੂ ਸਾਹਿਬ ਮਹਾਰਾਜ ਜੀ ਨੂੰ ਵਿਸ਼ਵਾਸ ਦਿਵਾਇਆ ਕਿ ਜੇ ਤੁਸੀਂ ਅਨੰਦਪੁਰ ਸਾਹਿਬ ਨੂੰ ਛੱਡ ਦਿਓ, ਤੁਹਾਨੂੰ ਬਿਨਾਂ ਕਿਸੇ ਰੋਕ ਟੋਕ ਤੋਂ ਜਾਣ ਦਿੱਤਾ ਜਾਏਗਾ। ਸੋ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਵੀਹ ਦਸੰਬਰ ਛੇ ਪੋਹ ਦੀ ਰਾਤ ਸੰਨ ਸੰਨ ਸਤਾਰਾਂ ਸੌ ਚਾਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਨੂੰ ਸਦਾ ਵਾਸਤੇ ਤਿਆਗਣ ਦਾ ਫੈਸਲਾ ਕੀਤਾ। ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਆਪਣੇ ਪਰਿਵਾਰ ਸਿੰਘਾਂ ਸਮੇਤ ਰਹਿ ਰਹੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਵੀਹ ਦਸੰਬਰ ਸੰਨ ਸਤਾਰਾਂ ਸੌ ਚਾਰ ਦੀ ਰਾਤ ਨੂੰ ਅੱਧੀ ਰਾਤ ਤੋਂ ਬਾਅਦ ਸ਼੍ਰੀ ਅਨੰਦਪੁਰ ਸਾਹਿਬ ਨੂੰ ਤਿਆਗਣ ਦਾ ਫੈਸਲਾ ਕੀਤਾ। ਕਿਲ੍ਹਾ ਅਨੰਦਗੜ੍ਹ ਸਾਹਿਬ ਤੋਂ ਚਾਲਾ ਪਾ ਕੇ ਸਤਿਗੁਰੂ ਕਲਗੀਧਰ ਸਾਹਿਬ ਜੀ ਸੀਸਗੰਜ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ। ਇੱਥੇ ਅਰਦਾਸ ਬੇਨਤੀ ਕਰਕੇ ਪਿਤਾ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਚਾਲਾ ਪਾਇਆ। ਅਜੇ ਕੀਰਤਪੁਰ ਸਾਹਿਬ ਟੱਪੇ ਹੀ ਸਨ ਤਾਂ ਦਿੱਲੀ ਸਰਕਾਰ ਦੇ ਹਾਕਮਾਂ ਨੇ, ਪਹਾੜੀ ਰਾਜਿਆਂ ਨੇ ਆਪਣੇ ਕੀਤੇ ਹੋਏ ਵਾਅਦੇ, ਚੁੱਕੀਆਂ ਹੋਈਆਂ ਕੁਰਾਨ ਸ਼ਰੀਫ ਦੀਆਂ ਕਸਮਾਂ ਔਰ ਗਊ ਦੀਆਂ ਕਸਮਾਂ, ਦੇਵਤਿਆਂ ਦੇ ਕਸਮਾਂ, ਸਾਰੇ ਵਾਅਦੇ ਛਿੱਕੇ 'ਤੇ ਟੰਗ ਕੇ ਭੁੱਲ ਕਰਕੇ ਸਤਿਗੁਰੂ ਸਾਹਿਬ ਮਹਾਰਾਜ ਜੀ ਦੇ ਉੱਪਰ ਹਮਲਾ ਕਰ ਦਿੱਤਾ। ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਟਿੱਬੀ ਸਾਹਿਬ ਵਾਲੇ ਸਥਾਨ 'ਤੇ ਪਹੁੰਚੇ ਸਨ, ਜੋ ਕੀਰਤਪੁਰ ਸਾਹਿਬ ਤੋਂ ਲਗਭਗ ਚਾਰ ਕਿਲੋਮੀਟਰ ਦੀ ਦੂਰੀ 'ਤੇ ਅੱਗੇ ਹੈ।
ਇੱਥੇ ਹੀ ਬਾਬਾ ਅਜੀਤ ਸਿੰਘ ਜੀ ਨੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਪਹਾੜੀ ਸੈਨਾ ਔਰ ਮੁਗਲ ਫੌਜਾਂ ਦਾ ਬੜਾ ਭਾਰਾ ਹੀ ਡਟ ਕੇ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ। ਗੁਰੂ ਪਿਤਾ ਜੀ ਦੀ ਆਗਿਆ ਪਾ ਕਰਕੇ ਬਾਬਾ ਅਜੀਤ ਸਿੰਘ ਜੀ ਅੱਗੇ ਚਲੇ ਗਏ। ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਸੂਰਬੀਰ ਬਹਾਦਰ ਯੋਧੇ ਭਾਈ ਸਾਹਿਬ ਭਾਈ ਉਦੇ ਸਿੰਘ ਜੀ, ਭਾਈ ਸਾਹਿਬ ਭਾਈ ਬਚਿੱਤਰ ਸਿੰਘ ਜੀ ਸੂਰਮਿਆਂ ਨੇ ਵੈਰੀਆਂ ਦਾ ਡਟ ਕੇ ਮੁਕਾਬਲਾ ਕੀਤਾ। ਭਾਈ ਸਾਹਿਬ ਭਾਈ ਉਦੇ ਸਿੰਘ ਜੀ ਦੀ ਇੱਥੇ ਸ਼ਹੀਦੀ ਹੋ ਗਈ।
ਹੂੰ
ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੇ ਬਚਨ ਕੀਤਾ ਕਿ ਮੈਂ ਸਰਸਾ ਨਦੀ ਤੱਕ ਵੈਰੀਆਂ ਦਾ ਵੱਧਦਾ ਆਉਂਦਾ ਹੋਇਆ ਹੜ੍ਹ ਰੋਕ ਕਰਕੇ ਰੱਖਾਂਗਾ, ਮਹਾਰਾਜ ਅੱਗੋਂ ਆਪ ਜੀ ਜਾਣਿਓ। ਸੋ ਸਰਸਾ ਨਦੀ ਦੇ ਕੰਢੇ ਤੱਕ ਅਮਰ ਸ਼ਹੀਦ ਭਾਈ ਸਾਹਿਬ ਭਾਈ ਜੀਵਨ ਸਿੰਘ ਜੀ ਨੇ ਆਪਣੇ ਸਾਥੀਆਂ ਸਮੇਤ ਵੈਰੀਆਂ ਦੇ ਦਲ ਨੂੰ ਰੋਕਿਆ। ਸਰਸਾ ਨਦੀ ਦੇ ਕੰਢੇ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤ ਵੇਲਾ ਹੋਇਆ ਜਾਣ ਕਰਕੇ ਆਸਾ ਜੀ ਦੀ ਵਾਰ ਦਾ ਕੀਰਤਨ ਕਰਕੇ ਸਮਾਪਤੀ ਤੋਂ ਉਪਰੰਤ ਆਪਣਾ ਘੋੜਾ ਸਿਰਸਾ 'ਚ ਠੇਲ੍ਹ ਦਿੱਤਾ, ਜਿਸ ਸਿਰਸਾ ਦੇ ਵਿੱਚ ਬਹੁਤ ਭਾਰੀ ਹੜ੍ਹ ਆਇਆ ਹੋਇਆ ਸੀ। ਅੱਜ ਵੀ ਜਦੋਂ ਪਹਾੜਾਂ ਵਿੱਚ ਬਰਸਾਤ ਹੁੰਦੀ, ਮੀਂਹ ਪੈਂਦਾ ਹੈ, ਤਾਂ ਇਸ ਪਾਸੇ ਨੂੰ ਸਾਰਾ ਉਹ ਪਾਣੀ ਪਹਾੜਾਂ ਦਾ ਆ ਜਾਂਦਾ ਹੈ।
ਹੂੰ
ਹੜ੍ਹ ਵਰਗੇ ਹਾਲਾਤ ਅੱਜ ਵੀ ਬਣ ਜਾਂਦੇ ਹਨ।
ਅੱਜ ਵੀ ਪਾਣੀ ਆਉਂਦਾ ਸਰਸਾ ਨਦੀ 'ਚ ਉਸੇ ਤਰ੍ਹਾਂ ਜਿਸ ਤਰ੍ਹਾਂ ਉਸ ਵੇਲੇ ਆਇਆ ਸੀ?
ਹਾਂਜੀ ਹਾਂ ਹਾਂਜੀ ਹਾਂਜੀ ਅੱਜ ਵੀ ਉਸੇ ਤਰ੍ਹਾਂ ਜਦੋਂ ਵੀ ਪਹਾੜਾਂ ਵਿੱਚ ਮੀਂਹ ਪੈਂਦਾ, ਬਰਸਾਤਾਂ ਹੁੰਦੀਆਂ, ਤਾਂ ਅੱਜ ਵੀ ਉਸੇ ਤਰ੍ਹਾਂ ਹੜ੍ਹ ਆਉਂਦਾ।
ਹੂੰ ਹੂੰ
ਸੋ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦਾ ਔਰ ਸਿੰਘਾਂ ਦਾ ਬਹੁਤ ਭਾਰੀ ਜਾਨੀ ਨੁਕਸਾਨ ਹੋਇਆ। ਇਤਿਹਾਸਕ ਸਾਹਿਤ ਸਰਸਾ ਦੀ ਭੇਟਾ ਚੜ੍ਹ ਗਿਆ।
ਹੂੰ
ਗੁਰੂ ਸਾਹਿਬ ਮਹਾਰਾਜ ਜੀ ਆਪਣੇ ਦੋਵਾਂ ਸਾਹਿਬਜ਼ਾਦਿਆਂ ਸਮੇਤ ਕੁਝ ਸਿੰਘਾਂ ਸਮੇਤ ਸਰਸਾ ਨੂੰ ਪਾਰ ਕਰ ਗਏ ਔਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਬਿਰਧ ਮਾਤਾ, ਜਿਨ੍ਹਾਂ ਦੀ ਉਮਰ ਉਸ ਸਮੇਂ ਲਗਭਗ ਪਚਾਸੀ ਸਾਲ ਸੀ, ਧੰਨ ਮਾਤਾ ਗੁਜਰ ਕੌਰ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਸਰਸਾ ਨੂੰ ਪਾਰ ਨਹੀਂ ਕੀਤਾ।
ਹੂੰ
ਸੋ ਸਰਸਾ ਦੇ ਕੰਢੇ ਕੰਢੇ ਝੱਲਾਂ ਦੇ ਵਿੱਚੋਂ ਦੀ ਚੱਲਦੇ ਹੋਏ ਸਾਰੀ ਰਾਤ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਪਹੁੰਚੇ, ਜਿੱਥੇ ਰਾਤ ਠਹਿਰੇ। ਇੱਥੇ ਹੀ ਇੱਥੋਂ ਹੀ ਆ ਕਰਕੇ ਜੋ ਗੁਰੂ ਘਰ ਰਸੋਈਆ ਰਹਿ ਚੁੱਕਾ ਸੀ ਗੰਗੂ ਬ੍ਰਾਹਮਣ, ਆਪਣੇ ਪਿੰਡ ਖੇੜੀ ਲੈ ਗਿਆ ਔਰ ਗੁਰੂ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਔਰ ਸਾਹਿਬਜ਼ਾਦਿਆਂ ਨੂੰ ਇੱਥੋਂ ਹੀ ਉਸਨੇ ਮੋਰਿੰਡੇ ਦੇ ਥਾਣੇਦਾਰ ਜਾਨੀ ਖਾਨ ਮਾਨੀ ਖਾਨ ਨੂੰ ਕਹਿ ਕਰਕੇ ਗ੍ਰਿਫਤਾਰ ਕਰਵਾ ਕੇ ਸਾਹਿਬਜ਼ਾਦਿਆਂ ਨੂੰ ਸਰਹੰਦ ਪਹੁੰਚਾਇਆ ਗਿਆ। ਸੋ ਗੁਰੂ ਕੇ ਲਾਲਾਂ ਨੇ ਧਰਮ ਤੇ, ਅਸੂਲਾਂ ਤੇ, ਸੱਚਾਈ ਤੇ, ਨੇਕੀ ਤੇ ਪਹਿਰਾ ਦਿੰਦਿਆਂ ਹੋਇਆਂ ਨਿੱਕੀਆਂ ਜਿੰਦਾਂ ਨੇ ਵੱਡੀ ਕੁਰਬਾਨੀ ਕੀਤੀ। ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਇੱਕੀ ਦਸੰਬਰ ਨੂੰ ਚਾਲਾ ਪਾ ਕਰਕੇ ਚਮਕੌਰ ਦੀ ਹਵੇਲੀ ਵਿੱਚ ਜਾ ਪਹੁੰਚੇ। ਬਾਈ ਦਸੰਬਰ ਸੰਨ ਸਤਾਰਾਂ ਸੌ ਚਾਰ ਨੂੰ ਸੰਸਾਰ ਦਾ ਅਨੋਖਾ ਤੇ ਨਿਵੇਕਲਾ ਯੁੱਧ ਹੋਇਆ, ਜਿਸ ਜੰਗ ਵਿੱਚ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦੋ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਔਰ ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸਾਹਿਬਾਨ ਭਾਈ ਸਾਹਿਬ ਭਾਈ ਹਿੰਮਤ ਸਿੰਘ, ਭਾਈ ਸਾਹਿਬ ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ ਔਰ ਬਾਕੀ ਹੋਰ ਛੱਤੀ ਸਿੰਘਾਂ ਨੇ ਸ਼ਹੀਦੀ ਪ੍ਰਾਪਤ ਕੀਤੀ।
ਹੂੰ ਹੂੰ
ਲਗਭਗ ਚਾਲੀ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਆਪਣੀਆਂ ਜਾਨਾਂ ਵਾਰ ਗਏ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਪੰਥ ਦੀ ਬੇਨਤੀ ਪ੍ਰਵਾਨ ਕਰਕੇ ਚਮਕੌਰ ਸਾਹਿਬ ਤੋਂ ਚਾਲਾ ਪਾ ਕਰਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਪਹੁੰਚੇ। ਸੋ ਇਸ ਸੰਖੇਪ ਰੂਪ ਦੇ ਵਿੱਚ ਜੋ ਪੋਹ ਦੇ ਮਹੀਨੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਸਾਕੇ ਵਰਤੇ ਔਰ ਬਹੁਤ ਹੀ ਦੁਖਦਾਈ ਘਟਨਾਵਾਂ ਘਟੀਆਂ ਔਰ ਗੁਰੂ ਕਾ ਸ਼ਾਨਾਮਤੀ ਇਤਿਹਾਸ ਜੋ ਸਦੀਆਂ ਤੱਕ ਕੌਮ ਵਾਸਤੇ ਪ੍ਰੇਰਨਾ ਸਰੋਤ ਰਹੇਗਾ।
ਹੂੰ ਹੂੰ ਹੂੰ
ਇਤਿਹਾਸ ਕੌਮ ਦੀ ਜਿੰਦ ਜਾਨ ਹੁੰਦਾ ਹੈ।
ਹੂੰ
ਸੋ ਦਾਸ ਦੀ ਬੇਨਤੀ ਹੈ ਕਿ ਜੋ ਗੁਰੂ ਕਾ ਇਤਿਹਾਸ, ਗੁਰੂ ਕੇ ਯੋਧਿਆਂ ਦੀਆਂ ਸੂਰਮਿਆਂ ਦੀਆਂ ਸ਼ਹਾਦਤਾਂ ਹਨ, ਉਹਨਾਂ ਤੋਂ ਪ੍ਰੇਰਨਾ ਲੈ ਕਰਕੇ ਆਪਣੇ ਜੀਵਨ ਨੂੰ ਸਫਲ ਕੀਤਾ ਜਾਵੇ ਜੀ।
ਹੂੰ ਭਾਈ ਸਾਹਿਬ, ਇੱਕ ਚੀਜ਼ ਜਾਣਨਾ ਚਾਹੁੰਦੇ ਹਾਂ ਕਿ ਇਸੇ ਧਰਤ ਨੂੰ ਗੁਰੂ ਸਾਹਿਬ ਨੇ ਛੱਡਿਆ ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ, ਤੇ ਹਰ ਸਾਲ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਵੀ ਕਰਦੇ ਹਾਂ।
ਹਾਂਜੀ। ਹੂੰ। ਹਾਂਜੀ। ਹਾਂਜੀ।
ਤੇ ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਹਰ ਸਾਲ ਕਿਸ ਤਰ੍ਹਾਂ ਯਾਦ ਕਰਦੇ ਹਾਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਕਿਸ ਤਰ੍ਹਾਂ ਯਾਦ ਕੀਤਾ ਜਾਂਦਾ ਹੈ ਛੇ ਤੇ ਸੱਤ ਪੋਹ ਦੀ ਰਾਤ ਨੂੰ?
ਹਾਂਜੀ, ਕਈ ਸਾਲਾਂ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਰਹਿਨੁਮਾਈ ਹੋਏ ਹੇਠ ਜੋ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਭ ਤੋਂ ਵੱਡਾ ਅਤੇ ਮਹਾਨ ਕਿਲ੍ਹਾ ਕਿਲ੍ਹਾ ਆਨੰਦਗੜ੍ਹ ਸਾਹਿਬ ਹੈ।
ਹੂੰ ਹੂੰ
ਸੋ ਉੱਥੇ ਰਾਤ ਦੇ ਸਮੇਂ ਬਹੁਤ ਹੀ ਵੈਰਾਗਮਈ ਸਮਾਗਮ ਹੁੰਦੇ ਹਨ। ਉਹਨਾਂ ਵੈਰਾਗਮਈ ਪਲਾਂ ਨੂੰ ਯਾਦ ਕਰਦਿਆਂ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਤਿਆਗਿਆ, ਸ਼੍ਰੀ ਅਨੰਦਪੁਰ ਸਾਹਿਬ ਔਰ ਅਤੇ ਇਲਾਕੇ ਦੀਆਂ ਸਿੱਖ ਸੰਗਤਾਂ ਸੋ ਸਾਰੀਆਂ ਛੇ ਪੋਹ ਦੀ ਰਾਤ ਨੂੰ ਹਾਜ਼ਰੀ ਭਰਦੀਆਂ ਹਨ ਅਤੇ ਹਰ ਸਾਲ ਬਹੁਤ ਵੱਡੀ ਪੱਧਰ 'ਤੇ ਗੁਰਮਤਿ ਸਮਾਗਮ ਹੁੰਦੇ ਹਨ।
ਹੂੰ ਹੂੰ
ਸੋ ਉਸੇ ਤਰ੍ਹਾਂ ਹੀ ਉਹ ਸਮਾਗਮ ਜਿਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਪਰਿਵਾਰ ਸਮੇਤ ਚਾਲਾ ਪਾਇਆ, ਸੋ ਅੱਜ ਵੀ ਉਹਨਾਂ ਪਲਾਂ ਨੂੰ ਯਾਦ ਕਰਦਿਆਂ ਗੁਰੂ ਕੀਆਂ ਸਿੱਖ ਸੰਗਤਾਂ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰਦਿਆਂ ਹੋਇਆਂ ਦਿਹਾੜੇ ਮਨਾਉਂਦੀਆਂ ਹਨ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼, ਸ਼ਹਾਦਤ ਦੇ ਸਫ਼ਰ ਦੀ ਦਾਸਤਾਨ ਤੁਹਾਡੇ ਨਾਲ ਸਾਂਝੀ ਕੀਤੀ, ਜੋ ਲਗਾਤਾਰ ਜਾਰੀ ਰਹੇਗੀ। ਅਗਲੇ ਐਪੀਸੋਡ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, ਸਤਲੁਜ ਟੀਵੀ।